ਪੜ੍ਹਿਆ ਤੇ ਲਿਖਿਆ ਇਮਾਨਦਾਰ ਨੇਤਾ ਏ, ਪੜ੍ਹਿਆ ਤੇ ਲਿਖਿਆ ਇਮਾਨਦਾਰ ਨੇਤਾ ਏ, ਹਰਮਨ ਪਿਆਰਾ ਤੇ ਸਭ ਦਾ ਚਹੇਤਾ ਏ, ਹਰਮਨ ਪਿਆਰਾ ਤੇ ਸਭ ਦਾ ਚਹੇਤਾ ਏ। ਸਾਰਿਆਂ ਨੇ ਕਹਿਣਾ ਤੁਸੀਂ ਭੈਣਾਂ ਅਤੇ ਭਾਈ ਨੂੰ ਐਮਪੀ ਬਣਾਉਣਾ ਆਪਾਂ ਸਾਰਿਆਂ ਨੇ ਰਲ ਕੇ ਰਾਜਾ ਵੜਿੰਗ ਬਾਈ ਨੂੰ, ਰਾਜਾ ਵੜਿੰਗ ਬਾਈ ਨੂੰ। ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰਕੇ ਵਿਖਾਊਗਾ, ਲੋਕ ਸਭਾ ਵਿੱਚ ਮੁੱਦੇ ਤੁਹਾਡੇ ਹਾਈ ਉਠਾਊਗਾ, ਲੋਕ ਸਭਾ ਵਿੱਚ ਮੁੱਦੇ ਤੁਹਾਡੇ ਹਾਈ ਉਠਾਊਗਾ। ਦੇ ਦਿਓ ਜੀ ਮੌਕਾ ਕਾਂਗਰਸ ਦੇ ਸਿਪਾਹੀ ਨੂੰ, ਐਮਪੀ ਬਣਾਉਣਾ ਆਪਾਂ ਸਾਰਿਆਂ ਨੇ ਰਲ ਕੇ ਰਾਜਾ ਵੜਿੰਗ ਬਾਈ ਨੂੰ, ਰਾਜਾ ਵੜਿੰਗ ਬਾਈ ਨੂੰ। ਮਿਲੂ ਹੱਕ ਮਜ਼ਦੂਰ ਨੂੰ, ਖਾਊ ਰੱਜ ਕੇ ਹੈ ਰੋਟੀ ਨੂੰ, ਸਾਡਾ ਕਿਰਸਾਨ ਸ਼ੁਭੂ ਅੰਬਰਾਂ ਦੀ ਚੋਟੀ ਨੂੰ, ਸਾਡਾ ਕਿਰਸਾਨ ਸ਼ੁਭੂ ਅੰਬਰਾਂ ਦੀ ਚੋਟੀ ਨੂੰ। ਕਰੂ ਦੁੱਗਣਾ ਹੈ ਅੰਨਦਾਤਾ ਆਪਣੀ ਕਮਾਈ ਨੂੰ, ਐਮਪੀ ਬਣਾਉਣਾ ਆਪਾਂ ਸਾਰਿਆਂ ਨੇ ਰਲ ਕੇ ਰਾਜਾ ਵੜਿੰਗ ਬਾਈ ਨੂੰ, ਰਾਜਾ ਵੜਿੰਗ ਬਾਈ ਨੂੰ। ਧੀਆਂ ਅਤੇ ਭੈਣਾਂ।